हमें पता भी नहीं था गांव का कि ऐसे ऐसे होने वाला है। दो जने बैठे थे साथ में, मैं कहा ऐसे ऐसे होने वाला है, वो बोलने लगा कि चलो। सीधे हम दोनों जने आगे यहाँ पे आके काम कराया कल। तो आज हम सुबह सुबह आए, उठे तो यहाँ पे लगा कि हमें लंगर की कमी है, कि यहाँ पे लंगर चलाना चाहिए। उसी हिसाब से हम 20 ट्रे लेके आए, मैं चलो बांटते हैं। तो 20 ट्रे का भी यहाँ पे कुछ पता नहीं चल रहा। मैं तो यही कह रहा हूँ, जितना ज़्यादा हो सके इतना खान पीन करो और यहाँ पे काम करो। पंजाबी हमारे भाई है, भाईचारा बहुत ऑन टॉप है।
ਤਾਂ ਜਿਸ ਤਰੀਕੇ ਨਾਲ ਪੰਜਾਬ ਦੇ ਉੱਤੇ ਵਿਪਤਾ ਪਈ ਹੈ, ਲੁਧਿਆਣੇ ਦੇ ਵਿੱਚ ਜਿਹੜੇ ਕੀ ਹੈ ਆਸਾਰ ਬਣੇ ਹੋਏ ਨੇ ਬੰਨ ਟੁੱਟਣ ਦੇ, ਤਾਂ ਉੱਥੇ ਹੀ ਸਾਰਾ ਜਿਹੜਾ ਪੰਜਾਬ ਇਕਜੁੱਟ ਹੋ ਕੇ ਸੇਵਾ ਕਰ ਰਿਹਾ, ਲੰਗਰ ਲੈ ਕੇ ਪਹੁੰਚ ਰਿਹਾ। ਤਾਂ ਬਿਲਕੁਲ ਉਸੇ ਤਰੀਕੇ ਨਾਲ ਸਾਡਾ ਮੁਸਲਿਮ ਭਾਈਚਾਰਾ ਵੀ ਇੱਥੇ ਪਹੁੰਚਿਆ, ਤਾਂ ਗੱਲਬਾਤ ਕਰਾਂਗੇ। ਕੀ ਹਾਲ ਹੈ ਜੀ?
बढ़िया जी बढ़िया, आप बताइए।
ਇੱਥੇ ਪਹੁੰਚੇ ਹੋ, ਕੀ ਇਸ ਤਰੀਕੇ ਨਾਲ ਲੱਗ ਰਿਹਾ ਵੀ ਜਦੋਂ ਸੇਵਾ ਕਰ ਰਹੇ ਹੋ ਨਾ?
जी हमें देखो एक व्हाट्सएप पे मैसेज आया कि ससराली पिंड में, हमें पता भी नहीं था गांव का कि ऐसे ऐसे होने वाला है।
ਹੂੰ ਹਾਂ
तो हम दो जने बैठे थे साथ में, मैं कहा ऐसे ऐसे होने वाला है, वो बोलने लगा कि चलो।
ਹੂੰ
सीधे हम दोनों जने आगे यहाँ पे आके काम कराया कल। तो आज हम सुबह सुबह आए, उठे तो यहाँ पे लगा कि हमें लंगर की कमी है, कि यहाँ पे लंगर चलाना चाहिए, क्योंकि सब ऐसे टूटे टूटे से लग रहे थे। तो हम दोनों भाई वहाँ से दो ट्रे ले आए उठा के, मैं चलो खुलाते हैं। तो जैसे कि वहाँ पे दो ट्रे हम लेके गए तो वहाँ पे कुछ नहीं पता चला उनका। तो फिर उसी हिसाब से हम 20 ट्रे लेके आए, मैं चलो बांटते हैं। तो 20 ट्रे का भी यहाँ पे कुछ पता नहीं चल रहा। मैं तो यही कह रहा हूँ, जितना ज़्यादा हो सके इतना खान पीन करो और यहाँ पे काम करो, और कोई बात नहीं, क्योंकि नज़दीकी है बांध, इतनी सबको पता है बांध टूटने वाला है, इसलिए दूसरे बांध की तैयारी चल रही है।
ਹੂੰ ਹੂੰ ਤੁਸੀਂ ਆਏ ਕਿੱਥੋਂ ਵੈਸੇ?
मेहरबान चुंगी राव रोड। हाँ जी हाँ जी
ਰਾਹੋਂ ਰੋਡ ਤੋਂ ਆਏ ਹੋ। ਤੇ ਜਦੋਂ ਹੁਣ ਇੱਥੇ ਸੇਵਾ ਕਰ ਰਹੇ ਹੋ ਤੇ ਜਿਸ ਤਰੀਕੇ ਨਾਲ ਕਿੰਨਾ ਕੁ ਮਾਣ ਸਨਮਾਨ ਮਿਲਦਾ ਪਿਆ ਵੀ ਕਿ ਜਿੱਥੇ ਹਮੇਸ਼ਾ ਪੰਜਾਬ ਨੂੰ ਦੋ ਹਿੱਸਿਆਂ 'ਚ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਮੁਸਲਿਮ ਭਾਈਚਾਰੇ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਜਦੋਂ ਲੋੜ ਪਈ ਹੈ ਪੰਜਾਬ ਨੂੰ, ਤੁਸੀਂ ਸਾਰੇ ਇਕਜੁੱਟ ਹੋ ਕੇ ਇਕੱਠੇ ਹੋਏ ਕੰਮ ਕਰ ਰਹੇ ਹੋ।
हाँ जी हाँ जी। देखो ये तो सब कहने की गल्ला है, सीधी सी बात है।
ਹੂੰ ਹੂੰ ਹਾਂ
पंजाबी हमारे भाई है, भाईचारा बहुत ऑन टॉप है, सीधी सी बात है।
ਹੂੰ ਹੂੰ
मुस्लिम और पंजाबी एक ही जैसे है, कोई हमें वो नहीं है, बाकी सब धर्म एक जैसे ही होते हैं, सब एक ही बंदे होते हैं।
ਖੁਦਾ ਕੇ ਇੱਕ ਬੰਦਾ ਹੈ। ਹੂੰ
ये तो लोगों के अलग अलग विचार होते हैं कि क्या नाम लिख रहे हैं कि यो करना वो करना, नहीं ऐसा कुछ नहीं है।
ਹੂੰ
यहाँ पे सब हिंदू मुस्लिम एक, सब एक जैसे है, कोई चक्कर नहीं है भाई। सब आओ, मेहनत करो, अपना काम करो बस।
ਹੁਣ ਕਿੰਨੇ ਜਾਣੇ ਇਕੱਠੇ ਹੋ ਕੇ ਇੱਥੇ ਆਏ ਹੋ ਤੁਸੀਂ ਸੇਵਾ ਲੈ ਕੇ?
हम यहाँ पे 20 जने आए थे जी, उसमें 4 जने हिंदू, बाकी मुस्लिम सब आए इसमें।
ਹੂੰ ਤਾਂ ਸਾਰੇ ਰਲ ਕੇ ਆਏ ਹੋ ਇੱਥੇ?
सारे लड़के आए, हिंदू मुस्लिम सब एक लड़के आए।
ਸਾਰੇ ਰਲ ਕੇ ਆਏ। ਕੀ ਕੁਛ ਨਾਲ ਲੈ ਕੇ ਆਏ ਸੀ ਇੱਥੇ ਵੰਡਣ ਵਾਸਤੇ?
हम केले, बिस्किट, नमकीन ये लेके आए जी।
ਹੂੰ
ਬਿਸਕੁਟ ਵੀ ਸੀਗੇ, ਕੇਲੇ ਵੀ ਸੀਗੇ, ਇਹ ਆ, ਸਾਰਾ ਕੁਝ ਲੈ ਕੇ ਆਏ ਅਸੀਂ, ਨਮਕੀਨ ਵਗੈਰਾ ਸਾਰਾ ਕੁਝ।
ਹੂੰ ਨਮਕੀਨ ਵਗੈਰਾ ਸਭ ਕੁਝ ਲੈ ਕੇ ਆਏ ਨਾ ਜੋ ਜੋ।
ਮੁੱਖ ਦੀ ਗੱਲ ਇਹ ਹੈ, ਸਿੱਖ ਕੌਮ ਦਲੇਰ ਕੌਮ ਹੈ,
जितनी भी लोड़ पड़ेगी वो लेके आएंगे।
ਹੂੰ
ਇਹ ਲੋਕਾਂ ਨਾਲ ਖੜਦੇ। ਕਿਸੇ ਕਿਸੇ ਵੀ ਸਟੇਟ ਦੇ ਵਿੱਚ ਕੁਝ ਹੁੰਦਾ ਤੇ ਸਰਦਾਰ ਭਾਈਚਾਰਾ ਆਪਣਾ ਉੱਥੇ ਜਾਂਦਾ।
ਹੂੰ
ਤੇ ਆ ਸਾਨੂੰ ਹੱਕ ਮਿਲਿਆ ਵਾ, ਅਸੀਂ ਇਹਨਾਂ ਦੀ ਹੈਲਪ ਕਰਾਂਗੇ, ਵੱਧ ਚੜ੍ਹ ਕੇ ਹੈਲਪ ਕਰਾਂਗੇ ਜਿੰਨੀ ਸਾਡੇ ਤੋਂ ਹੋਊਗੀ, ਅਸੀਂ ਇਹਨਾਂ ਦੇ ਨਾਲ ਹੈ।
ਹੂੰ ਹੂੰ
ਸਿੱਖ ਹੀ ਇੱਕ ਕੌਮ ਹੈ ਦੁਨੀਆ ਦੇ ਵਿੱਚ ਜਿਹੜੀ ਸਭ ਤੋਂ ਦਲੇਰ ਕੌਮ ਸਿੱਖ ਹੈ।
ਬਿਲਕੁਲ।
ਉਹ ਹਰ ਇੱਕ ਜਿੱਥੇ ਵੀ ਕੁਝ ਵੀ ਹੋਵੇ ਮੁਸੀਬਤ, ਉੱਥੇ ਜਾ ਕੇ ਖੜ ਜਾਂਦੇ ਆ।
ਹੂੰ
ਖਾਲਸਾ ਹੋ ਗਏ, ਵਾਹਿਗੁਰੂ ਜਿਤਨੇ ਵੀ ਹੈਗੇ ਸਾਰੇ ਜਾਂਦੇ ਆ, ਹਰ ਪਾਸੇ ਹੈਲਪ ਕਰਦੇ ਆ ਲੋਕ। ਤੇ ਆ ਸਾਨੂੰ ਰੱਬ ਨੇ ਮੌਕਾ ਦਿੱਤਾ, ਅਸੀਂ ਇਹਨਾਂ ਦੀ ਹੈਲਪ ਕਰਦੇ ਪਏ ਆ, ਸਾਨੂੰ ਬਹੁਤ ਖੁਸ਼ੀ ਹੈ।
ਵੀ ਜਿਹੜੇ ਲੋਕ ਦੂਜੇ ਸੂਬਿਆਂ 'ਚ ਜਾ ਕੇ ਸੇਵਾ ਕਰਦੇ, ਉਹਨਾਂ ਦੇ ਵਿਪਤਾ ਹੋਈ, ਤੁਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ।
ਹਾਂਜੀ, ਅਸੀਂ ਸਾਰੇ ਭਰਾ ਵਾ, ਵਿੱਚ ਹਿੰਦੂ ਵੀ ਹੈਗੇ, ਮੁਸਲਮਾਨ ਵੀ ਹੈਗੇ ਆ, ਆਪਣਾ ਸਚਿਨ ਭਰਾ ਵਾ।
ਹੂੰ ਹੂੰ
ਅਸੀਂ ਸਾਰੇ ਪੈਸੇ ਰਲ ਮਿਲ ਕੇ ਪਾਏ। ਸਾਡੇ ਘਰ ਦੇ ਕਹਿ ਰਹੇ ਕੋਈ ਨਹੀਂ, ਜਿੰਨਾ ਤੁਹਾਡੇ ਤੋਂ ਹੁੰਦਾ ਓਨਾ ਕਰੋ, ਅਸੀਂ ਵੀ ਤੁਹਾਡੇ ਨਾਲ ਆ।
ਅੱਛਾ, ਘਰ ਦੇ ਵੀ ਨਾਲ ਸਪੋਰਟ ਕਰ ਰਹੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ। ਤਾਂ ਬਿਲਕੁਲ ਜਿਸ ਤਰੀਕੇ ਨਾਲ ਦੇਖ ਸਕਦੇ ਹੋ ਵੀ ਜਿੱਥੇ ਕਈ ਜਿਹੜੀਆਂ ਲੋਕ ਨੇ ਜਾਂ ਸ਼ਰਾਰਤੀ ਅਨਸਰ ਨੇ ਪੰਜਾਬ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਉੱਥੇ ਇਕਜੁੱਟਤਾ ਜਿਹੜੀ ਹੈ ਪੰਜਾਬ ਦੀ ਨਜ਼ਰ ਆਉਂਦੀ ਹੈ। ਕਿਸ ਤਰੀਕੇ ਨਾਲ ਜਦੋਂ ਲੋੜ ਪਈ ਹੈ ਤਾਂ ਹਿੱਕ ਡਾਹ ਕੇ ਜਿਹੜਾ ਉਹ ਸਾਰੀ ਕਮਿਊਨਿਟੀ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਵੀ ਕਿੱਥੇ ਜੇਕਰ ਕੋਈ ਵਿਪਤਾ ਪੈਂਦੀ ਹੈ ਤਾਂ ਬਿਲਕੁਲ ਸਾਰੇ ਜਾਣੇ ਇੱਥੇ ਰਲ ਕੇ ਪਹੁੰਚੇ ਹੋਏ। ਤਾਂ ਕਾਫੀ ਤਾਦਾਦ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਨੇ, ਸੇਵਾ ਚੱਲ ਰਹੀ ਹੈ। ਤਾਂ ਬਿਲਕੁਲ ਜਿਹੜਾ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ ਜਿਹੜਾ ਇਹ ਨਵਾਂ ਬੰਨ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਇਸ ਸਮੇਂ ਚੱਲਦੀ ਪਈ ਹੈ। ਲਗਭਗ ਜਿਹੜਾ ਬੰਨ ਹੈ ਇਹ ਬਣ ਚੁੱਕਿਆ ਹੋਇਆ।